nabha ਦੇ ਨਜ਼ਦੀਕ ਇਤਿਹਾਸਿਕ ਗੁਰਦੁਆਰਾ ਸਿੰਧਸਰ ਅਲਹੋਰਾ ਸਾਹਿਬ ਵਿਖੇ ਤਿੰਨ ਰੋਜ਼ਾ kabaddi cup ਸਮਾਪਤ ਹੋਇਆ। ਇਹ kabaddi cup ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਦੀ ਰਹਿਨੁਮਾਈ ਹੇਠ ਕਰਵਾਇਆ ਜਾਂਦਾ ਹੈ। ਅਖੀਰਲੇ ਦਿਨ ਦੇਸ਼ ਦੀਆਂ ਅੱਠ ਅਕੈਡਮੀਆਂ ਦੀਆਂ ਟੀਮਾਂ ਨੇ ਭਾਗ ਲਿਆ। ਮੈਚ ਪੰਜਾਬ ਹਰਿਆਣਾ ਵਿਚਕਾਰ ਸਖਤ ਮੁਕਾਬਲੇ ਵੇਖਣ ਨੂੰ ਮਿਲੇ, ਜਿਸ ਵਿੱਚ ਹਰਿਆਣਾ ਦੀ ਟੀਮ ਜੇਤੂ ਰਹੀ। ਅੱਠ ਅਕੈਡਮੀਆਂ ਵਿੱਚੋਂ ਜੋਗੇਵਾਲ ਦੀ ਟੀਮ ਜੇਤੂ ਰਹੀ ਅਤੇ ਫਗਵਾੜਾ ਦੀ ਟੀਮ ਦੂਜੇ ਨੰਬਰ ਉੱਤੇ ਰਹੀ। ਫਸਟ ਟੀਮ ਨੂੰ ਇੱਕ ਲੱਖ ਇੱਕੀ ਹਜ਼ਾਰ ਅਤੇ ਸੈਕਿੰਡ ਟੀਮ ਨੂੰ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਅਖੀਰਲੇ ਦਿਨ ਮੁੱਖ ਮਹਿਮਾਨ ਡੀਆਈਜੀ ਰੇਂਜ ਪਟਿਆਲਾ ਮਨਦੀਪ ਸਿੰਘ ਸਿੱਧੂ, ਹਲਕਾ nabha ਦੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ, ਪੰਜਾਬ ਦੇ ਸਾਬਕਾ ਚੇਅਰਮੈਨ ਰਣਧੀਰ ਸਿੰਘ ਰੱਖੜਾ, ਸਾਬਕਾ ਆਈਜੀ ਰਣਵੀਰ ਸਿੰਘ ਖੱਟਰਾ ਵੀ ਮੌਕੇ ਉੱਤੇ ਪੁੱਜੇ ਹੋਏ ਸਨ। ਡੀਆਈਜੀ ਪਟਿਆਲਾ ਨੇ ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਹੈ।
ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਗੁਰਦੁਆਰਾ ਸਿੱਧਸਰ ਅਲਹੌਰਾਂ ਵਿਖੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਅਤੇ ਮਾਂ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਦੀ ਯਾਦ ਵਿੱਚ ਤੀਸਰਾ kabaddi ਟੂਰਨਾਮੈਂਟ ਕਰਵਾਇਆ ਗਿਆ, ਜਿਹਦੇ ਵਿੱਚ ਪੰਜਾਬ ਦੇ ਜਿਹੜੇ ਵਰਲਡ ਵਿੱਚ ਖੇਡੇ ਹੋਏ ਖਿਡਾਰੀ, ਵੱਡੀਆਂ ਟੀਮਾਂ ਨੇ ਭਾਗ ਲਿਆ। ਬਹੁਤ ਵੱਡਾ ਟੂਰਨਾਮੈਂਟ ਹੋਇਆ, ਜਿਹਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਤੇ ਇਲਾਕੇ ਦੀਆਂ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਦਿੱਤਾ ਉੱਥੇ ਖਿਡਾਰੀਆਂ ਨੂੰ ਬਹੁਤ ਵੱਡੇ ਇਨਾਮ ਦੇ ਕੇ ਸਨਮਾਨ ਕੀਤਾ ਗਿਆ। ਜੋ ਅਕਾਲ ਪੁਰਖ ਦੀ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਸਾਰਾ ਟੂਰਨਾਮੈਂਟ ਬੜੀ ਚੜ੍ਹਦੀ ਕਲਾ ਨਾਲ ਤੇ ਸੁੱਖ ਸ਼ਾਂਤੀ ਨਾਲ ਸੰਪੰਨ ਹੋਇਆ। ਅਸੀਂ ਅੱਗੇ ਵਾਸਤੇ ਵੀ ਆਸ ਕਰਦੇ ਹਾਂ ਕਿ ਅਕਾਲ ਪੁਰਖ ਪਰਮੇਸ਼ਰ ਗੁਰੂ ਮਹਾਰਾਜ ਸਾਡੇ ਤੋਂ, ਪ੍ਰਬੰਧਕ ਕਮੇਟੀ ਤੋਂ, ਪ੍ਰਬੰਧਕਾਂ ਤੋਂ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਸਿਰ ਤੇ ਇਸ ਤੋਂ ਵਧੀਆ ਟੂਰਨਾਮੈਂਟ ਹੋਇਆ ਕਰੇ। ਸਾਰੇ ਜਿੱਥੇ ਇਲਾਕੇ ਦਾ ਧੰਨਵਾਦ ਹੈ ਉਹ।
ਇੱਥੇ ਸਾਲਾਨਾ ਜਿਹੜਾ ਬਾਬਾ ਕਸ਼ਮੀਰਾ ਸਿੰਘ ਵੱਲੋਂ ਕਰਾਇਆ ਜਾਂਦਾ ਗੁਰਦੁਆਰਾ ਸਿੱਧਸਰ ਸਾਹਿਬ ਅਲਹੋਰਾ ਵਿਖੇ ਜੋ kabaddi ਟੂਰਨਾਮੈਂਟ ਹੈ, ਉਹਦੇ ਵਿੱਚ ਮੈਂ ਆਇਆ ਅਤੇ ਮੈਂ ਸਾਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਕਿ ਖੇਡਾਂ ਵੱਲੀ ਜਿਹੜਾ ਜਦੋਂ ਧਾਰਮਿਕ ਸ਼ਖਸੀਅਤਾਂ ਜਿਹੜੀਆਂ ਉਹ ਖੇਡਾਂ ਵਾਲੇ ਪਾਸੇ ਯੂਥ ਨੂੰ ਲਾਉਂਦੀਆਂ, ਉਹਦਾ ਬਹੁਤ ਦੂਰ ਰਸ ਜਿਹੜਾ ਨਤੀਜੇ ਨਿਕਲਦੇ ਆ। ਇਸ ਕਰਕੇ ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਅਤੇ ਸਾਰਿਆਂ ਨੂੰ ਇਹ ਕਹਿੰਦਾ ਜਿਹੜੀ ਬੈਸਟ ਟੀਮ ਆ ਉਹ ਜਿੱਤੇ, ਅਤੇ ਪ੍ਰਬੰਧਕਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਜੀ।
ਅ, ਜਿਸ ਤਰ੍ਹਾਂ ਅ, ਪੰਜਾਬ ਦੀ ਨੌਜਵਾਨੀ ਨੂੰ ਵੀ ਸੇਧ ਦਿੱਤੀ ਜਾ ਰਹੀ ਹੈ ਮਹਾਂਪੁਰਸ਼ਾਂ ਵੱਲੋਂ ਅ, ਨਸ਼ਿਆਂ ਦੇ ਪ੍ਰਤੀ।
ਦੇਖੋ, ਇਹ ਜਿਹੜਾ ਨਾ ਸੁਸਾਇਟੀ ਦੇ ਵਿੱਚ ਮੁੱਖ ਤੌਰ 'ਤੇ ਅੱਜ ਕੱਲ੍ਹ ਕਿਉਂਕਿ ਪੁਲਿਸ ਦਿਖਦੀ ਹੈ ਵਰਦੀ ਦੇ ਵਿੱਚ, ਅਤੇ ਇਹ ਮੰਨ ਲਿਆ ਜਾਂਦਾ ਵੀ ਪੁਲਿਸ ਵੱਲੋਂ ਹੀ ਸ਼ਾਇਦ ਨਸ਼ੇ ਰੋਕਣਾ, ਪਹਿਲੇ ਤੌਰ ਤੇ ਮਾਂ-ਬਾਪ ਦਾ ਰੋਲ ਹੁੰਦਾ, ਦੂਜੇ ਤੌਰ ਤੇ ਸੁਸਾਇਟੀ ਦਾ ਰੋਲ ਹੁੰਦਾ, ਤੀਜੇ ਤੌਰ ਤੇ ਹਿੰਦੁਸਤਾਨ ਦੇ ਲੋਕ ਆਪਾਂ ਧਾਰਮਿਕ ਪ੍ਰਵਿਰਤੀ ਦੇ ਹਾਂ ਤੇ ਧਾਰਮਿਕ ਸੰਸਥਾਵਾਂ ਦਾ ਵੀ ਬਹੁਤ ਵੱਡਾ ਰੋਲ ਹੈ, ਕਿਉਂਕਿ ਲੋਕ ਸ਼ਰਧਾ ਦੇ ਨਾਲ ਉੱਥੇ ਜਾਂਦੇ ਆ, ਮੱਥਾ ਟੇਕਦੇ ਆ, ਤੇ ਉਹ ਉਹਨਾਂ ਦਾ ਵੀ ਇਹ ਰੋਲ ਬਣਦਾ ਵੀ ਉਹ ਜਿਹੜੇ ਇਸ ਪਾਸੇ ਯੂਥ ਨੂੰ ਸਹੀ ਡਾਇਰੈਕਸ਼ਨ ਦੇਣ। ਤੇ ਮੈਨੂੰ ਲੱਗਦਾ ਵੀ ਇਦੋਂ ਵਧੀਆ ਸਹੀ ਢੰਗ ਨਹੀਂ ਕੋਈ ਵੀ ਜਿਹੜੀ ਖੇਡਾਂ ਵਾਲੇ ਪਾਸੇ ਯੂਥ ਨੂੰ ਉਤਸ਼ਾਹਤ ਕਰਨਾ। ਤੇ ਮੈਂ ਬਾਬਾ ਕਸ਼ਮੀਰਾ ਸਿੰਘ ਨੂੰ ਤੇ ਸਮੂਹ ਪ੍ਰਬੰਧਕਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ।
ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਮਰਪਿਤ ਹੈ ਜੀ ਔਰ ਬਾਬਾ ਸੁਖਦੇਵ ਸਿੰਘ ਜੀ ਲਾਹੌਰਾਂ ਸਾਹਿਬ ਵਾਲੇ ਔਰ ਬਾਬਾ ਕਸ਼ਮੀਰਾ ਸਿੰਘ ਜੀ ਦਾ ਬਹੁਤ ਵੱਡਾ ਉਪਰਾਲਾ ਹੈ ਜੀ ਇਹ ਕਿ ਤਿੰਨ ਦਿਨ ਦਾ ਅੱਜ ਅਖੀਰਲਾ ਦਿਨ ਹੈ ਔਰ ਤਿੰਨੇ ਦਿਨ ਪੰਜਾਬ ਦੇ ਨੌਜਵਾਨ ਬੱਚੇ ਜਿਹੜੇ ਆ ਪੰਜਾਬ ਦੇ ਅਲੱਗ-ਅਲੱਗ ਕੋਨਿਆਂ ਤੋਂ ਇੱਥੇ kabaddi ਖੇਡਣ ਆਉਂਦੇ ਆ, ਆਪਣੀ ਖੇਡ ਦਾ ਪ੍ਰਦਰਸ਼ਨ ਕਰਦੇ ਆ, kabaddi ਖੇਡਦੇ ਨੇ ਔਰ ਇਨਾਮ ਜਿਹੜੇ ਆ ਵੱਡੀ ਗਿਣਤੀ ਦਿੱਤੇ ਜਾਂਦੇ ਨੇ। ਸੋ ਬਹੁਤ ਵੱਡਾ ਉਪਰਾਲਾ ਜੀ ਇਹ ਬਾਬਾ ਕਸ਼ਮੀਰਾ ਸਿੰਘ ਜੀ ਦਾ ਔਰ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਹੋਣ ਦੇ ਵਿੱਚ ਬਹੁਤ ਵੱਡੀ ਮਦਦ ਮਿਲਦੀ ਹੈ, ਬੱਚੇ ਉਤਸ਼ਾਹਿਤ ਹੁੰਦੇ ਨੇ, ਵੱਡੇ ਲੈਵਲ ਤੇ ਅੱਗੇ ਉਹਨਾਂ ਨੂੰ ਮੌਕੇ ਮਿਲਦੇ ਨੇ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬਾਬਾ ਕਸ਼ਮੀਰਾ ਸਿੰਘ ਜੀ ਦਾ ਕਿ ਬਹੁਤ ਵੱਡਾ ਉਪਰਾਲਾ ਕਰ ਰਹੇ ਆ। ਪੂਰੇ ਇਲਾਕੇ ਦੀ ਸੰਗਤ ਜਿਹੜੀ ਆ ਇਸ ਟੂਰਨਾਮੈਂਟ ਦਾ ਆਨੰਦ ਲੈਣ ਵਾਸਤੇ ਆਉਂਦੀ ਹੈ ਜੀ। ਤੇ ਮੈਂ ਬਤੌਰ ਐਮ ਐਲ ਏ ਹਾਜ਼ਰੀ ਲਾਉਣ ਵਾਸਤੇ ਆਇਆ ਜੀ, ਸੰਗਤ ਦੇ ਦਰਸ਼ਨ ਕੀਤੇ ਨੇ, ਬਾਬਾ ਜੀ ਨਾਲ ਗੱਲਬਾਤ ਹੋਈ ਹੈ, ਖਿਡਾਰੀਆਂ ਨੂੰ ਐਪਰੀਸ਼ੀਏਟ ਕੀਤਾ ਸਾਰਿਆਂ ਨੂੰ ਤੇ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਜੀ। ਬਹੁਤ।
ਕੱਪ ਜੋ ਗੁਰਦੁਆਰਾ ਸਿੱਧਸਰ ਲਾਹੌਰਾਂ ਸੰਤ ਬਾਬਾ ਸੁਖਦੇਵ ਸਿੰਘ ਜੀ ਦੀ ਯਾਦ ਵਿੱਚ ਬਾਬਾ ਕਸ਼ਮੀਰਾ ਸਿੰਘ ਜੀ ਵੱਲੋਂ ਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਕਰਾਇਆ ਜਾ ਰਿਹਾ, ਇਹਦੇ ਬਹੁਤ ਵਧਾਈ ਦੇ ਪਾਤਰ ਨੇ। ਹੱਸਣਾ ਖੇਡਣਾ ਮਨ ਕਾ ਚਾਓ, ਇਹਦੇ ਤਹਿਤ ਜੋ ਇਲਾਕੇ ਦੀ ਪਲੇਅਰ ਸੰਗਤ ਤੇ ਡਿਫਰੈਂਟ ਡਿਫਰੈਂਟ ਕਲੱਬਸ ਨੇ ਇਹ ਜਿਹੜਾ ਉਪਰਾਲਾ ਬਾਬਾ ਕਸ਼ਮੀਰਾ ਸਿੰਘ ਜੀ ਦੇ ਯਤਨਾਂ ਨਾਲ ਹੋ ਰਿਹਾ, ਇੱਕ ਬਹੁਤ ਹੀ ਯੰਗਸਟਰਸ ਲਈ, ਯੂਥ ਦੇ ਲਈ ਇਹ ਇੱਕ ਚੰਗਾ ਸੁਨੇਹਾ, ਨਿੱਘਰ ਸੁਨੇਹਾ ਕਿ ਅਸੀਂ ਆਪਣੀ ਜਵਾਨੀ ਨੂੰ ਔਰ ਸਾਡੇ ਜਿਹੜੀ ਹੈ ਇੰਟਰ ਕਲੱਬਸ, ਇੰਟਰ ਜਿਹੜੀ ਆਪਸ ਦੇ ਵਿੱਚ ਮੈਚਿਸ ਹੁੰਦੇ ਨੇ, ਉਹਦੇ ਨਾਲ ਅਸੀਂ ਇਹਨਾਂ ਨੂੰ ਜਿਹੜਾ ਇਹਨਾਂ ਦੇ ਜਵਾਨੀ ਦਾ ਜੋਸ਼ ਹੈ ਉਹਨੂੰ ਅਸੀਂ ਸੇਧ ਦਿੰਦੇ ਹਾਂ।
ਮੈਂ ਸਮਝਦਾ ਸਮੁੱਚਾ ਇਲਾਕਾ ਹੀ ਵਧਾਈ ਦਾ ਪਾਤਰ ਹੈ, ਕਿਉਂਕਿ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਬਹੁਤ ਧਾਰਮਿਕ ਤੌਰ 'ਤੇ ਬਹੁਤ ਵੱਡੇ ਪੱਧਰ 'ਤੇ ਸੇਵਾ ਕਰ ਰਹੇ ਨੇ ਔਰ ਨਾਲ ਦੀ ਨਾਲ ਯੂਥ ਨੂੰ ਅੱਜ ਦੇ ਪਦਾਰਥਵਾਦੀ ਯੁੱਗ ਵਿੱਚੋਂ ਕੱਢ ਕੇ ਨਸ਼ਿਆਂ ਤੋਂ ਰਹਿਤ ਕਰਨ ਲਈ ਜਿੱਥੇ ਅੰਮ੍ਰਿਤ ਸੰਚਾਰ ਵੀ ਕਰਾਉਂਦੇ ਨੇ ਅਤੇ ਨਾਲ ਖੇਡਾਂ ਵੱਲ ਪ੍ਰੇਰਿਤ ਕਰਕੇ ਲਗਾਤਾਰ ਇਹ ਤੀਜਾ ਟੂਰਨਾਮੈਂਟ, kabaddi ਟੂਰਨਾਮੈਂਟ ਕਰਾਇਆ ਜਾ ਰਿਹਾ। ਇਹਦੇ ਵਿੱਚ ਨੌਜਵਾਨ ਲੜਕੇ, ਸਾਡੀਆਂ ਧੀਆਂ ਨੂੰ ਪ੍ਰੇਰਿਤ ਕਰਕੇ ਤਾਂ ਕਿ ਜਿਹੜਾ ਪੰਜਾਬ ਦਾ ਮਾਹੌਲ ਹੈ ਉਹ ਚੰਗਾ ਸਿਰਜਿਆ ਜਾ ਸਕੇ, ਜਿਹੜਾ ਗੁਰੂ ਪੀਰਾਂ ਦੀ ਧਰਤੀ ਵਾਲਾ ਪੰਜਾਬ ਸੀ ਉਹ ਦੁਬਾਰਾ ਵਿਕਸਿਤ ਹੋ ਸਕੇ।
ਵੱਲੋਂ ਜਿਹੜੀ ਨੌਜਵਾਨੀ ਅੱਜ ਸਾਡੀ ਉਹ ਨਸ਼ੇ ਵਾਲੇ ਵੱਲ ਜਾ ਰਹੀ ਆ, ਉਹਨੂੰ ਰੋਕਣ ਲਈ ਇਹ ਬਹੁਤ ਵਧੀਆ ਉਪਰਾਲਾ ਵੀ ਜਿਹੜਾ ਨਸ਼ਿਆਂ ਤੋਂ ਦੂਰ ਹੋ ਕੇ kabaddi ਖੇਡ ਲਈ, ਖੇਡਾਂ ਲਈ ਬਾਬਾ ਜੀ ਦਾ ਬਹੁਤ ਵਧੀਆ ਉਪਰਾਲਾ, ਧੰਨਵਾਦ ਕਰਦਾ। ਜਿਹੜਾ ਪਹਿਲਾ ਇਨਾਮ ਸੀ ਆਲ ਓਪਨ ਦਾ ਇੱਕ ਲੱਖ ਇੱਕੀ ਹਜ਼ਾਰ, ਸੈਕਿੰਡ ਦੀ ਇੱਕ ਲੱਖ ਰੁਪਈਆ ਇੱਕ ਹਜ਼ਾਰ, ਦੂਜਾ ਲੜਕੀਆਂ ਦਾ ਇਕਤਾਲੀ ਹਜ਼ਾਰ ਤੇ ਇਕੱਤੀ ਹਜ਼ਾਰ, ਤੀਜਾ ਫਿਰ ਜਿਹੜੇ ਮੁੰਡੇ ਤੇ ਪਝੱਤਰ ਕਿਲੋ ਸਤਾਈ ਤੇ ਤੇਈ, ਸਤਾਰਾਂ ਤੇ ਤੇਰਾਂ, ਫਿਰ ਬੱਚੇ ਜਿਹੜੇ ਸਕੂਲ ਵਾਲੇ ਤੇ ਉਹਨਾਂ ਦਾ ਵੀ ਇਕਹੱਤਰ ਇਕਵੰਜਾ, ਚਾਰ ਟੀਮਾਂ ਨੂੰ ਦਿੱਤਾ। ਮੈਂ ਬਾਬਾ ਜੀ ਦਾ ਬਹੁਤ ਵਧੀਆ ਧੰਨਵਾਦ ਕਰਦਾ ਤੇ ਅੱਗੇ ਨੂੰ ਵੀ ਇਸੇ ਤਰ੍ਹਾਂ ਚੱਲਦਾ ਰਹੇ ਮੇਲਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।